ਸਬ ਇੰਸਪੈਕਟਰ ਮਨਜੀਤ ਸਿੰਘ ਹੈ ਇਨਚਾਰਜ ਟ੍ਰੈਫਿਕ ਦਾ ਜ਼ੋਨ 1 ਅੰਮ੍ਰਿਤਸਰ ਸਿਟੀ ਮੇਰੀ ਜਿਹੜੀ ਡਿਊਟੀ ਹੈ ਜ਼ੋਨ 1 ਏਰੀਆ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਹੈਗੀ ਹੈ ਇੱਥੇ ਜਿਹੜਾ ਸੰਗਤ ਹੈ ਦੁਨੀਆ ਦੇ ਵਿੱਚੋਂ ਬਹੁਤ ਜੜੀ ਸੰਗਤ ਜੜੀ ਆਵਾਜ਼ਾਈ ਰਹਿੰਦੀ ਹੈ ਦਰਸ਼ਨ ਕਰਨ ਹਰ ਸ੍ਰੀ ਦਰਬਾਰ ਸਾਹਿਬ ਆਉਂਦੇ ਆ ਇੱਥੇ ਕਈ ਵਾਰਾਂ ਕੀ ਹੁੰਦਾ ਜਿਹੜੇ ਗਲਤ ਅੰਸਰ ਜਿਹੜੇ ਆਲੇ ਦੁਆਲੇ ਘੁੰਮਦੇ ਆ ਕੋਈ ਲੁੱਟਖੋ ਦਿਵਾਰਦਾਰ ਜੇ ਹੁੰਦੀ ਹੈ ਤਾਂ ਕਰਕੇ ਅਸੀਂ ਇੱਥੇ ਹਮੇਸ਼ਾ ਅਲਰਟ ਹੋ ਕੇ ਡਿਊਟੀ ਜਿਹੜੀ ਹੈ ਸਾਰੇ ਕਰਮਚਾਰੀਆਂ ਨੂੰ ਦੱਸੀਦਾ ਆ ਕਰਾਈਦੀ ਆ ਤੇ ਆਪ ਵੀ ਨਾਕਾ ਜਿਹੜਾ ਸਮੇਂ-ਸਮੇਂ ਤੇ ਵੱਖ-ਵੱਖ ਥਾਵਾਂ ਦੇ ਏਰੀਆ ਦੇ ਵਿੱਚ ਮੇਰੇ ਨਾਕਾ ਲਾ ਕੇ ਚੈਕਿੰਗ ਕੀਤੀ ਜਾਂਦੀ ਆ ਜੋ ਵੀਰ ਦੇ ਜਿਹੜੇ ਜੋ ਵੀ ਜਿਹੜਾ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਕਰਦਾ ਆ ਉਹਨਾਂ ਦੇ ਚਲਾਨ ਕੀਤਾ ਜਾਂਦੇ ਆ ਸ਼ਹਿਰ ਕੇ ਤਾਂ ਕਿ ਜਿਹੜਾ ਮੋਸਟਲੀ ਜਿਹੜੀਆਂ ਵਾਰਦਾਤਾਂ ਆ ਖੋਦ ਜਿਹੜੀਆਂ ਸਾਰੀਆਂ ਟੂ ਵੀਦਰਤੇ ਹੁੰਦੀਆਂ ਆ ਇਸ ਗੱਲ ਨੂੰ ਵੀ ਮੁੱਖ ਰੱਖ ਕੇ ਅਫਸਰਾਂ ਵੱਲੋਂ ਦੇ ਹੁਕਮ ਅਨੁਸਾਰ ਅਸੀਂ ਜਿਹੜੇ ਆ ਵੱਖ-ਵੱਖ ਰੋਡ ਦੇ ਉੱਤੇ ਖਾਸ ਤੌਰ ਤੇ ਹੈਰੀਟੇਜ ਸਟਰੀਟ ਜਾਂ ਇਧਰ ਸਾਰੇ ਏਰੀਆ ਦੇ ਵਿੱਚ ਜਿਹੜੇ ਨਾਕੇ ਲਾ ਕੇ ਤੇ ਚੈਕਿੰਗ ਕੀਤੀ ਜਾਂਦੀ ਹੈ ਜਿਹੜੇ ਚਲਾਨ ਆ ਅੱਜ ਦੇ ਦਿਨ ਤੇ ਵੀ ਹਰ ਰੋਜ਼ ਕਰੀਦੇ ਆ ਵਕਫਾ ਵਕਤ ਰੋਜ਼ ਵੀ ਜਿੰਨੇ ਵੱਧ ਤੋਂ ਵੱਧ ਹੋਣ ਜਿਹੜੇ ਰੂਲ ਦੀ ਵਾਇਲਸ਼ਨ ਕਰਦੇ ਆ ਗਲਤ ਅਨੁਸਰਾਂ ਜਾਂ ਟੀਵੀ ਦੇ ਨਾਲ ਵੀ ਨਿਗਰਾਨੀ ਰੱਖੀ ਜਾ ਰਹੀ ਹੈ ਸੀਸੀਟੀਵੀ ਜਿਹੜੇ ਆ ਉਹ ਹਰ ਇੱਕ ਪ੍ਰਿੰਤਰਾਉਂ ਦਰਬਾਰ ਸਾਹਿਬ ਏਰੀਆ ਚ ਹਰ ਥਾਂ ਤੇ ਉਹ ਲੱਗੇ ਹੋਏ ਆ ਦੁਕਾਨਾਂ ਦੇ ਬਾਹਰ ਵੀ ਲੱਗੇ ਆ ਤੇ ਪਰ ਫਿਰ ਵੀ ਜਿਹੜਾ ਸਾਡੀ ਜਿਹੜੀ ਡਿਊਟੀ ਬੰਦੀ ਆ ਅਸੀਂ ਉਸ ਡਿਊਟੀ ਨੂੰ ਮੁੱਖ ਰੱਖਦੇ ਆ ਇਹ ਜਿਹੜਾ ਸਪੈਸ਼ਲ ਜਿਹੜੀ ਚੈਕ ਕੀਤੀ ਜਾਂਦੀ ਹੈ ਕਹਿੰਦੇ ਕਿ ਆ ਦਰਵਾਜ਼ੇ ਚਾਲੇ ਵਾਲੇ ਲੁਟੇਰੇ ਬੜੇ ਭੁੰਦੇ ਨੇ ਇਸੇ ਕਰਕੇ ਡਾਕੇ ਲਾਏ ਗਏ ਨੇ ਡਾਕੇ ਤੇ ਸਾਡੀ ਜਿਹੜੀ ਰੁਟੀਨ ਦੀ ਡਿਊਟੀ ਚੱਲਦੀ ਰਹਿੰਦੀ ਹੈ ਇ ਇਲਾਕੇ ਜੇ ਕੋਈ ਜੜਾ ਕੋ ਹੁੰਦਾ ਉਹ ਥਾਣੇ ਆ ਪੁਲਿਸ ਸਟੇਸ਼ਨ ਨੂੰ ਉਹਨਾਂ ਦੀ ਡਿਊਟੀ ਆ ਉਹ ਜਿਹੜਾ ਇਨਵੈਸਟੀਗੇਸ਼ਨ ਕਰਦੇ ਆ ਇਹ ਇੱਕ ਪ੍ਰੀਵੈਂਟਿਵ ਦੇ ਤੌਰ ਤੇ ਅਸੀਂ ਜਿਹੜੇ ਖਾਸ ਤੌਰ ਤੇ ਅਸੀਂ ਚੈੱਕ ਕਰ ਕੀਤੀ ਜਾਂਦੀ ਹੈ। ਪਿਆਰ ਦੇ ਲੋਕਾਂ ਨੂੰ ਅਸੀਂ ਅਪੀਲ ਇਹ ਕਰਨੀ ਚਾਹੁੰਦੇ ਆ ਕਿ ਜੋ ਵੀ ਜਿੰਨੀ ਵੀ ਟ੍ਰੈਫਿਕ ਆ ਜੋ ਰੂਲ ਨੂੰ ਟ੍ਰੈਫਿਕ ਰੂਲ ਤੇ ਨੂੰ ਆਪਾਂ ਫੋਲੋ ਕਰੋ ਤਾਂ ਕਿ ਉਸ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਦੇ ਵਿਦਆਊਟ ਹੈਲਮਟ ਨਾ ਜਾਣ ਜਾਂ ਆਪਣੇ ਪੇਪਰ ਆ ਡਾਕੂਮੈਂਟਸ ਪੂਰੇ ਰੱਖਣ ਫਿਰ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਕੋਈ ਪਰੇਸ਼ਾਨੀ ਨਹੀਂ ਹੋਣੀ।